ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਮਟਰ ਤੁਹਾਨੂੰ ਛਿੱਲ ਕੇ ਦਿਖਾਵਾਂਗੇ ਮਿੰਟੋ ਮਿੰਟੀ, ਜਿੰਨੇ ਮਰਜ਼ੀ ਹੋਣ, ਭਲਾ ਟੋਕਰਾ ਮਟਰਾਂ ਦਾ ਹੋਵੇ ਤੇ ਮਿੰਟੋ ਮਿੰਟੀ ਛਿੱਲੇ ਜਾਂਦੇ ਐ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਤੁਸੀਂ ਸਾਰੀ ਵੀਡੀਓ ਦੇਖਿਓ, ਦੇਖੀ ਜਾਇਓ ਵੀ ਕਿਵੇਂ ਕਿਵੇਂ ਬਣਦੀ ਹੈ। ਆ ਅੱਧਾ ਕਿਲੋ ਮਟਰਾਂ ਤੋਂ ਥੋੜਾ ਜਿਹਾ ਘੱਟ ਹੈਗੇ ਮਟਰ, ਇਹ ਅੱਧਾ ਕਿਲੋ ਬਣਨਗੇ ਪੂਰੇ। ਹੁਣ ਪਾਣੀ ਪਾਵਾਂਗੇ। ਆਪਾਂ ਥੋੜਾ ਚਿਰ ਢੱਕ ਦਿਆਂਗੇ। ਪਾਣੀ ਜਦੋਂ ਗਰਮ ਹੋ ਗਿਆ, ਫਿਰ ਆਪਾਂ ਵਿੱਚ ਮਟਰ ਪਾਵਾਂਗੇ। ਲੋ, ਪਾਣੀ ਆਪਣਾ ਰਿੱਝਣ ਲੱਗ ਗਿਆ ਤੇ ਆਪਾਂ ਹੁਣ ਮਟਰ ਪਾਵਾਂਗੇ। ਥੋੜਾ ਜਿਹਾ ਆਪਾਂ ਨੂਣ ਪਾਵਾਂਗੇ। ਹੁਣ ਇਹਨੂੰ ਆਪਾਂ ਪੰਜ ਸੱਤ ਮਿੰਟ ਉਬਾਲਾਂਗੇ। ਮਾੜਾ ਜਿਹਾ ਉੱਤੋਂ ਢੱਕਾਂਗੇ ਆਪਾਂ। ਜੇ ਪਾਣੀ ਬਾਹਰ ਆਉਣ ਲੱਗਿਆ, ਫਿਰ ਉੱਤੋਂ ਲਾਹ ਦਿਆਂਗੇ ਆਪਾਂ। ਲਓ, ਆਪਣੇ ਮਟਰ ਉਬਲ ਗਏ, ਪੰਜ ਛੇ ਮਿੰਟ ਹੋ ਗਏ ਉਬਲਦਿਆਂ ਨੂੰ ਤੇ ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਟਰੇ 'ਚ ਕੱਪੜਾ ਵਿਛਾ ਲਾਂਗੇ। ਹੁਣ ਆਪਾਂ ਛਾਣ ਕੇ ਇਹਦੇ ਵਿੱਚ ਪਾ ਲਾਂਗੇ। ਉੱਤੇ ਆਪਾਂ ਇੱਕ ਕੱਪੜਾ ਹੋਰ ਵਿਛਾਵਾਂਗੇ। ਤੇ ਇਹਨਾਂ ਨੂੰ ਬਗੈਰ ਹੱਥ ਲਾਇਆ ਆਪਾਂ ਛਿੱਲਾਂਗੇ। ਇਸ ਤਰ੍ਹਾਂ ਵੇਲਣੇ ਨਾਲ ਥੋੜਾ ਥੋੜਾ ਆਪਾਂ ਵੇਲ ਕੇ ਤੇ ਫੇਰ ਆਪਾਂ ਕੱਢ ਲਾਂਗੇ। ਲਓ, ਆਪਣੇ ਮਟਰ ਸਾਰੇ ਕੱਢੇ ਗਏ ਐ ਤੇ ਆਪਾਂ ਹੁਣ ਛਿਲਕਾ ਛਿਲਕਾ ਜਿਹੜਾ ਉਹ ਪਾਸੇ ਕੱਢ ਦਿਆਂਗੇ, ਖਾਲੀ ਛਿਲਕਾ। ਇਸ ਤਰ੍ਹਾਂ ਭਾਵੇਂ ਟੋਕਰਾ ਮਟਰਾਂ ਦਾ ਹੋਵੇ ਤਾਂ ਵੀ ਮਿੰਟੋ ਮਿੰਟ ਛਿੱਲੇ ਜਾਣਗੇ।
ਲਓ, ਆਪਾਂ ਸਾਰੇ ਛਿੱਲੜ ਕੱਢਤੇ ਵਿੱਚੋਂ ਤੇ ਦਾਣੇ ਦਾਣੇ ਰਹਿ ਗਏ ਆ, ਤੇ ਇਹਨਾਂ ਨੂੰ ਆਪਾਂ ਇਕੱਠੇ ਕਰ ਲਾਂਗੇ ਹੁਣ। ਹੁਣ ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ। ਲਓ, ਕੜਾਹੀ ਆਪਾਂ ਸਾਫ਼ ਕਰ ਲਿਆਂਦੀ ਤੇ ਮਟਰ ਵੀ ਆਪਣੇ ਉਬਲੇ ਹੋਏ ਆ, ਸਬਜ਼ੀ ਮਿੰਟੋ ਮਿੰਟੀ ਬਣ ਜਾਣੀ ਹੈ। ਹੁਣ ਆਪਾਂ ਤੇਲ ਪਾਵਾਂਗੇ ਤੜਕਾ ਲਾਉਣ ਵਾਸਤੇ। ਜੋ ਤੇਲ ਗਰਮ ਹੋ ਗਿਆ, ਫਿਰ ਆਪਾਂ ਗੰਢਾ, ਲਸਣ, ਹਰੀ ਮਿਰਚ ਪਾਵਾਂਗੇ। ਉਹ ਆਪਾਂ ਕੱਟ ਕੇ ਰੱਖ ਲਏ ਪਹਿਲਾਂ, ਨਾਲੇ ਟਮਾਟਰ ਕੱਟ ਕੇ ਰੱਖ ਲਿਆ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਗੰਢਾ, ਹਰੀ ਮਿਰਚ, ਲਸਣ ਇਹ ਪਾਵਾਂਗੇ। ਇਹ ਆਪਾਂ ਥੋੜਾ ਥੋੜਾ ਭੁੰਨ ਕੇ ਪਹਿਲਾਂ ਟਮਾਟਰ ਬਾਅਦ ਚ ਪਾਵਾਂਗੇ। ਲਓ, ਹੁਣ ਆਪਾਂ ਵਿੱਚ ਟਮਾਟਰ ਪਾਵਾਂਗੇ। ਆ ਭੁੱਜ ਗਿਆ ਦੂਜਾ ਗੰਢਾ, ਲਸਣ, ਹਰੀ ਮਿਰਚ। ਹੁਣ ਆਪਾਂ ਲੂਣ ਮਿਰਚ ਪਾਵਾਂਗੇ ਹਿਸਾਬ ਨਾਲ, ਜਿੰਨੀ ਕੁ ਲੋੜ ਹੈ। ਲੂਣ, ਮਿਰਚ, ਹਲਦੀ, ਗਰਮ ਮਸਾਲਾ। ਹੁਣ ਪਾਣੀ ਪਾਵਾਂਗੇ ਥੋੜਾ ਜਿਹਾ ਮਸਾਲਾ ਭੁੱਜਣ ਵਾਸਤੇ।
ਜਦੋਂ ਮਸਾਲਾ ਪਾਣੀ ਰਿੱਝਣ ਲੱਗ ਗਿਆ, ਫਿਰ ਆਪਾਂ ਵਿੱਚ ਮਟਰ ਪਾਵਾਂਗੇ। ਲਓ, ਪਾਣੀ ਰਿੱਝੀ ਜਾਂਦਾ ਜਿਹੜਾ ਆਪਾਂ ਪਾਇਆ ਸੀ, ਆਪਾਂ ਹੋਰ ਨਹੀਂ ਪਾਉਂਦੇ ਤੇ ਹੁਣ ਆਪਾਂ ਵਿੱਚ ਮਟਰ ਪਾ ਦਿਆਂਗੇ। ਦੋ ਮਿੰਟ ਇਹਨੂੰ ਢੱਕ ਦਿਆਂਗੇ, ਫਿਰ ਆਪਾਂ ਲਾਹ ਲਾਂਗੇ। ਲਓ, ਆਪਣੀ ਸਬਜ਼ੀ ਬਣ ਗਈ, ਹੁਣ ਆਪਾਂ ਲਾਵਾਂਗੇ। ਸਬਜ਼ੀ ਬਹੁਤ ਵਧੀਆ ਬਣੀ ਹੈ। ਤਰੀ ਆਪਾਂ ਘੱਟ ਹੀ ਰੱਖੀ ਹੈ, ਬਸ ਮਾੜੀ ਮੋਟੀ ਰੱਖੀ ਹੈ ਤਰੀ, ਤਾਂ ਬਾਹਲੀ ਬਣਾਈ ਨਹੀਂ ਤਰੀ। ਬਹੁਤ ਵਧੀਆ ਬਣੀ ਹੈ ਸਬਜ਼ੀ ਉਬਲੇ ਮਟਰਾਂ ਦੀ। ਦੇਖੋ ਕਿੰਨੀ ਵਧੀਆ ਬਣੀ ਹੈ ਸਬਜ਼ੀ, ਬਹੁਤ ਵਧੀਆ ਬਣੀ ਹੈ, ਵਾਸ਼ਨਾ ਬਹੁਤ ਸੋਹਣੀ ਆਉਂਦੀ ਹੈ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੇ ਲੱਖ ਸਬਸਕ੍ਰਾਈਬ ਕਰ ਕਰਾ ਦਿਓ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤੇ, ਉਹ ਜ਼ਰੂਰ ਕਰੋ ਸਬਸਕ੍ਰਾਈਬ।